ਇਹ ਜਿਵੇਂ ਰਾਡ ਵਿੰਗੀ ਹੈ, ਉਨਾ ਹੀ ਉਹ ਟਾਇਰ ਨੂੰ ਵੱਧ ਘੱਟ ਘਸਾਊਗੀ। ਤੇਲ ਵੀ ਕਾਲਾ ਆ। ਗੇਅਰ ਵਾਲੇ ਦੇ ਵੇਖੋ ਕਿਵੇਂ ਚਮਕ ਚਮਕਈਆ ਜਿਹਾ ਦਿਖਦਾ, ਗੇਅਰ ਵਾਲੇ ਵੀ ਖਰਾਬ। ਸਸਪੈਂਸ਼ਨ ਦੀ ਗੋਲੀ ਕਿੱਦਾਂ ਢਿੱਲੀ ਹੈ। ਕੀ ਲੱਗਦਾ ਲੋਕ ਆਪਣੇ ਆਪ ਆਪਦੀ ਲਾਈਫ ਨੂੰ ਸਿਕਿਉਰ ਰੱਖਦੇ ਆ? ਫਿਰ ਕਮੈਂਟ ਪਾਉਣ ਵਾਲੇ ਵੀ ਕਿੱਦਾਂ ਦਾ ਕਮੈਂਟ ਪਾਉਂਦੇ ਆ ਕਿ ਬਾਈ ਤਾਂ ਪੈਸੇ ਬਹੁਤ ਲਵਾਉਂਦਾ। ਬੈਰਿੰਗ ਵੀ ਆਵਾਜ਼ ਕਰਦਾ ਹੈ ਤੇ ਐਕਸਲ ਵੀ ਫਸਿਆ ਹੋਇਆ। ਜਦੋਂ ਐਕਸਲ ਫਸਿਆ, ਪਿੰਨਾਂ ਦੀ ਹਾਲਤ ਇਹ ਹੈ, ਤਵਿਆਂ ਨੂੰ ਟੂਲ ਲੱਗਦਾ ਹੈ, ਸ਼ਾਕਰ ਮਾਊਂਟ ਖਰਾਬ ਹੈ, ਤਵਿਆਂ ਨੂੰ ਟੂਲ ਲੱਗਦਾ ਹੋਵੇ, ਪਿੰਨਾਂ ਦੇ ਬੁਸ਼ ਤੇ ਜੁਗਾੜ ਕੀਤਾ ਹੋਇਆ ਹੋਵੇ, ਐਕਸਲਾਂ ਦੇ ਬੂਟ ਫਟੇ ਹੋਣ। ਸੱਜਣੋ, ਜਦੋਂ ਕੰਮ ਮੇਜਰ ਸਰਵਿਸ ਦਾ ਪ੍ਰੋਸੈਸ ਕਰੀਦਾ, ਬੜੇ ਸਾਰੇ ਦੋਸਤ ਕਮੈਂਟ ਵੀ ਗਲਤ ਪਾਉਂਦੇ ਨੇ, ਸਮਝ ਹੀ ਨਹੀਂ ਹੁੰਦੀ। ਸਟੀਅਰਿੰਗ ਦਾ ਕੰਮ ਹੁੰਦਾ ਹੈ, ਵਾਲ ਜੁਆਇੰਟ ਢਿੱਲੇ ਹੈ, ਬੈਰਿੰਗ ਖਰਾਬ ਹੈ। ਦੋਸਤੋ, ਬੈਰਿੰਗ ਵੀ ਆਵਾਜ਼ ਕਰਦਾ ਹੋਵੇ। ਜਦੋਂ ਬਹੁਤ ਸਾਰੇ ਦੋਸਤ ਕੰਮ ਜਦੋਂ ਬਹੁਤ ਸਾਰੇ ਦੋਸਤ ਕੰਮ ਕਰਾਉਣ ਆਉਂਦੇ ਆ, ਉਹਨਾਂ ਨੂੰ ਤੇ ਸਾਨੂੰ ਕੁਝ ਨਹੀਂ ਪਤਾ ਹੁੰਦਾ। ਆ ਟਾਇਰ ਪਾਸੇ ਪਲਾਈਆਂ ਕਿੰਨੀਆਂ ਤੇ ਇੱਧਰ ਕਿੰਨੀਆਂ ਕੁ ਹੈ। ਥੋੜਾ ਪਿੱਛੇ ਹੋ ਕੇ ਪੁੱਤ, ਤੂੰ ਇੱਥੇ ਬਹਿ ਜਾ, ਮੈਂ ਹਿਲਾਉਣਾ। ਆ ਵੇਖੀ, ਆ ਬਾਈ ਜੀ ਕੀ ਹੈ ਦੋਸਤੋ, ਆ ਸਾਰਾ ਜਿਹੜਾ ਇਹਦਾ ਗੋਲੀ ਹੈ, ਟਰਨ ਕਰੀਏ ਤੇ ਸਾਰੀ ਦੀ ਸਾਰੀ ਡਾਊਨ ਹੋਈ ਹੋਈ ਹੈ। ਅਗਰ ਇਹ ਡਾਊਨ ਹੋਈ ਹੈ ਤੇ ਸਪੇਸ ਕਿੰਨਾ ਹੈ? ਸਪੇਸ ਇਹਦੇ ਚ ਬਹੁਤ ਹੈ। ਇੱਥੇ ਬੋਲਟ ਕੱਸਿਆ ਹੋਇਆ, ਥੱਲੇ ਚੌਂਕਾ ਫਿੱਟ ਹੋਇਆ, ਰਾਡ ਲੱਗੀ ਹੋਈ ਹੈ। ਜੇ ਕਿਸੇ ਖੱਡੇ ਵੱਡੇ ਚ ਮਾਰੀ ਤੇ ਇੱਥੋਂ ਇਹ ਬਾਹਰ ਨਿਕਲੇ ਤੇ ਕਿਹਦੀ ਮਾਂ ਨੂੰ ਮਾਸੀ ਆਖੋਗੇ? ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਾਈ ਦੀਆਂ ਗੱਲਾਂ ਸੱਚੀਆਂ ਜਾਂ ਝੂਠ, ਠੀਕ ਹੈ। ਕਮੈਂਟ ਪਾਉਣ ਵਾਲਾ ਤਾਂ ਜ਼ਰੂਰ ਕਹਿੰਦਾ ਬਾਈ ਲੈ ਲੈ ਬਾਈ ਨੇ ਠੱਗ ਲਿਆ। ਉਹ ਬਾਈ ਨੇ ਕਿਹੜਾ ਆਪਦੀ ਜੇਬ ਚ ਪਾ ਲਏ ਯਾਰ। ਜਿਹੜੀ ਚੀਜ਼ ਪੈਂਦੀ ਅਸੀਂ ਪਾਉਣੇ ਆ, ਜਿਹੜੀ ਚੀਜ਼ ਨਹੀਂ ਪੈਂਦੀ ਅਸੀਂ ਨਹੀਂ ਪਾਈਦੀ। ਲੋਕਾਂ ਦੀਆਂ ਇੱਥੇ ਇੱਕ ਚੀਜ਼ ਹੋਰ ਦੇਖੋ, ਇਹ ਗੱਡੀ ਵੱਜੀ ਹੋਈ ਹੈ ਕਿਤੇ, ਇੱਕ ਮਿੰਟ ਬੇਟਾ, ਆਹ ਗੱਡੀ ਵੱਜੀ ਹੋਈ ਹੈ ਇੱਥੇ, ਠੀਕ ਹੈ ਜੀ। ਤੇ ਵੱਜਣ ਕਰਕੇ ਕਿਸੇ ਨੇ ਸਪੋਰਟ ਰਾਡ ਆ ਜਿਹੜੀ ਖੁਸ਼ ਕਰਤਾ ਬਾਈ,
ਸਰ ਜੀ ਆਪਣਾ ਦੂਜਾ।
ਆ ਖੁਸ਼ ਕਰਤਾ, ਆ ਰਾਡ ਵਿੰਗੀ ਕਰਤੀ। ਐਕਚੁਅਲੀ ਦੇ ਵਿੱਚ ਆ ਜਿਹੜਾ ਵਿੰਗਾ ਹੋਇਆ ਹੋਇਆ, ਇਹ ਲਿਫਟ ਗਾਂਹ ਨੂੰ ਖਿੱਚਿਆ ਜਾਂਦਾ। ਇੱਥੇ ਜੈਕ ਲਾ ਕੇ ਨਾ ਜੀ, ਇਹ ਚੀਜ਼ ਨੂੰ ਇੱਥੋਂ ਸਪੋਰਟ ਦੇ ਕੇ ਇਹ ਗਾਂਹ ਖਿੱਚਿਆ ਜਾਂਦਾ। ਉਹ ਗਾਂਹ ਨੂੰ ਖਿੱਚਣ ਦੀ ਬਜਾਏ ਕਿਸੇ ਨੇ ਸਾਰਤਾ। ਜੇ ਇਹੋ ਜਿਹੇ ਸਾਰਨ ਵਾਲੇ ਮਿਸਤਰੀਆਂ ਕੋਲੇ ਜਾਣਾ ਤੇ ਜੀ ਸਦਕੇ ਜਾਇਆ ਕਰੋ, ਕੋਈ ਫਰਕ ਨਹੀਂ। ਕਾਰਨ ਕੀ ਹੈ? ਇੱਕ ਪਾਸਾ ਵੱਧ, ਇੱਕ ਪਾਸਾ ਘੱਟ, ਕਿਸੇ ਮਿਸਤਰੀ ਨੇ ਨਹੀਂ ਦੱਸਣਾ।
ਉਹਦੇ ਢਿੱਡ ਬੜੀ ਪੀੜ ਹੁੰਦੀ ਹੈ ਜਿਹਦੇ ਬੰਦੇ ਦੀ ਰੋਟੀ ਨਾ ਠੱਗੀ ਠੋਰੀ ਨਾਲ ਬੰਦ ਹੁੰਦੀ ਹੈ। ਇਹ ਸਪੋਰਟ ਇੱਥੇ ਪੈਂਦੀ ਹੈ। ਮਿਸਤਰੀ ਕੀ ਕਰਦੇ ਆ, ਜਦੋਂ ਇਹ ਚੈਸੀ ਪਿੱਛੇ ਬੈਂਡ ਕਰ ਜਾਂਦੀ ਹੈ, ਟਾਇਰ ਵੱਡਾ ਪੈ ਜਾਂਦਾ, ਠੀਕ ਹੈ, ਟਾਇਰ ਵੱਡੇ ਦੇ ਗੈਪ ਨੂੰ ਘਟਾਉਣ ਵਾਸਤੇ ਇਹਨੂੰ ਚੌੜੀ ਕਰਾਉਣ ਦੀ ਬਜਾਏ, ਚੈਸੀ ਨੂੰ ਗਾਂਹ ਖਿੱਚਣ ਦੀ ਬਜਾਏ ਇਹਨੂੰ ਵਿੰਗੀ ਕਰ ਦਿੰਦੇ। ਆ ਜਾ ਬੱਟ, ਆ ਸਾਰੀ ਲਾਲ ਹੋਈ ਕੇ ਖਰਾਬ ਹੋਈ ਵੀ, ਜੰਗਾਲ ਹੋ ਕੇ ਇਹ ਲਾਲ ਹੋਇਆ ਹੋਇਆ ਬਾਈ ਜੀ, ਠੀਕ ਹੈ। ਇਹਨੂੰ ਜਦੋਂ ਵਿੰਗੀ ਕਰ ਦਿੰਦੇ, ਮਗਰ ਲਾਉਣ ਦੇ ਜੈਕ, ਇਹ ਗਾਂਹ ਚਲਾ ਜਾਂਦਾ। ਇਹ ਚੌਂਟਾ ਵੀ ਐਂ ਹੋ ਜਾਂਦਾ, ਐਂ ਹੋ ਜਾਂਦਾ। ਆ ਵੇਖੀ ਚੌਂਟੇ ਵਾਲੇ ਵੇਖੀ ਉੱਥੇ ਚੌਂਟਾ ਐਂ ਹੋ ਜਾਂਦਾ, ਠੀਕ ਹੈ। ਕਿੱਥੇ ਇਹਨੇ ਬਣੇ ਤੰਨੇ ਪੂਰੇ ਸਪੇਸ ਨੇ ਇਸ ਚੀਜ਼ ਨੇ ਜਿਹੜਾ ਗਾਂਹ ਨਿਕਲਣਾ ਹੈਗਾ। ਆਪਾਂ ਹੁਣ ਵੀਰ ਨੂੰ ਸਮਝਾਉਣੇ ਆ ਬਾਈ ਜੀ। ਹੁਣ ਜਦੋਂ ਤੁਸੀਂ ਐਸਟੀਮੇਟ ਬਾਰ-ਬਾਰ ਪੁੱਛਦੇ ਸੀ, ਮੈਂ ਬਿਨਾਂ ਗੱਡੀ ਖੋਲ੍ਹਿਆ ਕੀ ਦੱਸਦਾ? ਜਿੱਦਣ ਤੁਸੀਂ ਕਣਕ ਬੀਜਦੇ ਹੋ, ਜ਼ਿਮੀਂਦਾਰ ਭਰਾ ਹੈ, ਲੋਕੀ ਲੜਨਾ ਪੈਣ, ਤੁਹਾਨੂੰ ਪਤਾ ਹੁੰਦਾ ਵੀ ਗੜੇ ਪੈਂਦੇ ਕਿ ਨਹੀਂ ਪੈਂਦੇ, ਮਾਰ ਪੈਂਦੀ ਕਿ ਨਹੀਂ ਪੈਂਦੀ।
ਹਾਂਜੀ। ਨਹੀਂ,
ਖੇਤੀ ਕਰਮਾ ਛੇਤੀ, ਮੈਂ ਲਾ ਕੇ ਨਹੀਂ ਗੱਲ ਕਰਦਾ, ਇੱਕ ਐਗਜ਼ਾਮਪਲ ਦਿੱਤੀ ਹੈ।
ਸਹੀ ਗੱਲ ਹੈ ਜੀ। ਹਾਂਜੀ,
ਹੁਣ ਇੱਥੇ ਬਾਬੇ ਕਾ ਠੁੱਲੂ ਕਰਦਾ ਮੈਂ, ਹੁਣ ਇੱਥੇ ਬੱਜਾ ਠਿੱਲੂ।
ਕੰਮ ਨਾਲ ਹੀ ਹੈ।
ਦੇਖੋ ਕਰਾਉਣਾ ਜਾਂ ਨਹੀਂ ਕਰਾਉਣਾ, ਮੈਂ ਤਾਂ ਐਂ ਵੀ ਫਿੱਟ ਕਰ ਦੂੰ। ਜੇ ਸਹੀ ਕੰਮ ਕਰਾਉਣਾ ਤਾਂ ਸਪੋਰਟ ਰਾਡ ਖੁੱਲੂਗੀ, ਡੈਂਟਰ ਕੋਲੇ ਜਾਊਗੀ, ਡੈਂਟਰ ਆਪਦਾ ਜੈਕ ਲਾਊਗਾ, ਪ੍ਰੋਪਰ ਇਹਦੀਆਂ ਮਿਣਤੀਆਂ ਠੀਕ ਕਰੂਗਾ। ਕਰਾਉਣੀ ਜਾਂ ਨਾ ਕਰਾਉਣੀ ਤੁਹਾਡੀ ਮਰਜ਼ੀ ਹੈ।
ਨਹੀਂ, ਕੋਈ ਨਹੀਂ, ਕਰ ਦੋ ਜੀ।
ਨਹੀਂ ਉਹ ਐ ਨਹੀਂ ਹੋਣੀ ਬਾਈ, ਇਹ ਤਾਂ ਇੱਕ ਵਾਰੀ ਫਿੱਟ ਹੋ ਕੇ ਡੈਂਟਰ ਕੋਲੇ ਜਾਊਗੀ, ਇਹ ਦੁਬਾਰਾ ਫੇਰ ਖੁੱਲੂਗੀ।
ਅੱਛਾ, ਉੱਥੋਂ ਉਹ ਕੋਈ ਨਹੀਂ, ਕਰਵਾ ਦੋ।
ਉਹ ਬਾਅਦ ਦੀ ਗੱਲ ਆ, ਉਹਦਾ ਬਜਟ ਬਾਅਦ ਚ ਵੱਖਰਾ ਹੋਊਗਾ, ਠੀਕ ਹੈ। ਜਦੋਂ ਸਪੋਰਟ ਰਾਡ ਆ, ਚੌਂਟੇ ਦੀ ਹਾਲਤ ਕੀ ਹੈ? ਆ ਕੀ ਹੈ ਜੀ? ਆ ਕੀ ਹੈ ਵੀਰੇ? ਆ ਬੁਸ਼ ਕਿੱਧਰ ਨੂੰ ਜਾਂਦਾ, ਠੀਕ ਹੈ। ਫਿਰ ਜਦੋਂ ਹਰੇਕ ਚੀਜ਼ ਦੀ ਅਲਾਈਨਮੈਂਟ ਆਊਟ ਹੁੰਦੀ ਹੈ ਨਾ ਵੀਰੇ, ਮਿਸਤਰੀਆਂ ਨੂੰ ਸਮਝ ਆਣੀਗੀ। ਮਿਸਤਰੀ ਤਿੰਨ ਸਾਲ ਬਾਅਦ ਜਿਹੜਾ ਮੇਰੇ ਕੋਲ ਵੀ ਲੱਗਿਆ ਨਾ, ਉਹ ਕਹਿੰਦਾ ਬਾਈ ਨੂੰ ਕੀ ਪਤਾ, ਖੋਲਦਾ ਤਾਂ ਮੈਂ ਹੀ ਸੀ, ਤੇ ਬਦਲੀ ਵਾਲੇ ਫਲਾਨੇ ਮੋੜ ਤੇ ਜਾ ਕੇ ਦੁਕਾਨ ਖੋਲ ਲੈਂਦਾ।
ਹਾਂਜੀ,
ਆਹ ਨਹੀਂ ਪਤਾ ਵੀ ਆਹ ਕੀ ਆ, ਆਹ ਕੀ ਆ, ਆਹ ਕੀ ਆ, ਗੋਲੀ ਘਸੀ ਵੀ ਹੈ।
ਗੋਲੀ ਘਸੀ ਹੋਈ।
ਤੈਨੂੰ ਵੀ ਉਹਨੇ ਖੁਸ਼ ਕਰਤਾ, ਰੱਖ ਕੇ ਉਹਨੇ ਇੱਥੇ ਮਾਰੀ ਸੱਟ। ਲੈ ਬਾਈ ਆਪਾਂ ਟਾਇਰ ਨਾਲ ਗੱਡੀ ਕਾ ਕਰਤਾ ਟਾਇਰ, ਆਪਾਂ ਆਪਣਾ ਮਸਲਾ ਹੱਲ ਹੋ ਗਿਆ। ਕਿੰਨਾ ਹੱਲ ਹੋ ਗਿਆ ਮਸਲਾ ਹੱਲ? ਇੱਥੇ ਹੱਥ ਰੱਖ, ਅੱਧੀ ਇੰਚੀ ਹੋ ਗਿਆ। ਤੂੰ ਕਹਿੰਦਾ ਮੋਗੇ ਵਾਲਾ ਪ੍ਰੀਤ ਤਾਂ ਬਾਈ ਕਮਲਾ ਹੀ ਆ ਯਾਰ, ਉਹ ਤਾਂ ਐਵੇਂ ਡੈਂਟਰ ਕੋਲੇ ਲਈ ਫਿਰਦਾ ਸੀ। ਸਾਡੇ ਮੁੰਡੇ ਨੇ ਤਾਂ ਜੁਗਾੜ ਹੀ ਲਾਤਾ। ਲਵਾ ਲਓ ਜੁਗਾੜ ਵੀਰੇ,
ਸਹੀ ਗੱਲ ਹੈ,
ਫਿਰ ਮੇਰੇ ਕੋਲੇ ਕਾਹਦੇ ਵਾਸਤੇ ਆਉਣਾ ਉਹਨੇ? ਫਿਰ ਇੱਥੇ ਬੰਦਾ ਕਹੂਗਾ ਯਾਰ ਹਕਾਰਿਆ ਹੋਇਆ। ਹਕਾਰਿਆ ਨਹੀਂ ਬਾਈ, ਅਸੀਂ ਵੀ ਯਾਰ ਇਨਸਾਨ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਲਪੀ ਜਾਂਦੇ ਆ। ਤਾਂਹੀਓ ਅਗਲੇ ਨੂੰ ਕਹਿੰਦੇ ਵੀ ਜਿਹਨੇ ਕੰਮ ਕਰਾਉਣਾ ਮਨ ਬਣਾ ਕੇ ਆਓ ਵੀ ਪੈਸੇ ਲਾਉਣੇ ਆ ਕਿ ਨਹੀਂ ਲਾਉਣੇ।
ਸਹੀ ਹੈ।
ਨਹੀਂ ਤਾਂ ਫਿਰ ਮੇਰੇ ਯਾਰ ਮੇਰੇ ਨਾਲੋਂ ਤਾਂ ਵਧੀਆ ਕੰਮ ਤੁਹਾਡੇ ਪਿੰਡ ਕਰੀ ਜਾਂਦਾ, ਨਾਲੇ ਸਸਤਾ ਸਾਰਤਾ ਨਾ ਅਗਲੇ ਨੇ। ਆ ਹੁਣ ਗੋਲੀ ਵੇਖੀ ਕਿੰਨੀ ਬਾਹਰ ਨਿਕਲਦੀ ਆ, ਆ ਲੈ ਕਿੰਨੀ ਨਿਕਲਦੀ ਉਹ ਗੋਲੀ ਬਾਈ, ਅੱਧੀ ਇੰਚੀ ਬਾਹਰ ਆ ਗਈ।
ਅੱਧੀ ਬਾਹਰ ਆ ਗਈ।
ਹਜੇ ਵੀ ਮਿਸਤਰੀ ਤੈਨੂੰ ਉਹ ਯਾਦ ਆਉਂਦਾ ਹੋਊਗਾ ਯਾਰ ਉਹ ਤਾਂ ਸਸਤਾ ਜਿਹਾ ਸਾਰਦਾ।
ਨਹੀਂ ਨਹੀਂ, ਆਪਾਂ ਨਹੀਂ ਇਹ ਕੰਮ, ਉਹ ਤਾਂ ਗੱਡੀ ਆਈ ਚੱਲਦੀ ਹੀ ਲਈ ਸੀ ਆਪਾਂ, ਆਪ ਕੰਮ ਕਰਾਇਆ
ਇਹ ਵੀਰੇ ਉਦੋਂ ਕਿ ਨਹੀਂ ਇਹ ਹਾਲ ਹੋ ਸਕਦੀ, ਉਦੋਂ ਬਾਅਦ ਤੂੰ ਹੁਣ ਲਈ ਫਿਰਦਾ ਰੋਲਾ ਤੇ।
ਨਹੀਂ, ਕਰਵਾਇਆ ਨਹੀਂ ਕਰਵਾਇਆ, ਉਵੇਂ ਲਈ ਫਿਰਦੇ ਆ। ਮੈਂ ਕਿਹਾ ਜੀ ਆਪਾਂ ਕਰਾਇਆ।
ਦੋਸਤੋ, ਸਾਰੀ ਰਾਡ ਨੂੰ ਜੰਗਾਲ ਪਿਆ। ਜਿਹੜੇ ਸੱਜਣ ਪੁੱਛਦੇ ਹੁੰਦੇ ਆ ਮਿੱਤਰੋ ਕੰਮ ਕਿਵੇਂ ਹੁੰਦਾ, ਤੇ ਸਾਰੀ ਅੰਦਰਲੇ ਪਾਸੇ ਪਾਈਪ 'ਚ ਜੰਗਾਲ ਪਿਆ। ਜਦੋਂ ਬੂਟ ਫਟ ਜਾਂਦੇ ਆ ਤੇ ਬਾਈ ਜੀ ਫਿਰ ਰਾਡ ਖਰਾਬ ਹੋਣੀ ਹੁੰਦੀ ਹੈ, ਡੈਂਪਰ ਬੁਸ਼ ਖੜਕਣ ਲੱਗ ਪੈਂਦਾ। ਕਿਸੇ ਮਿਸਤਰੀ ਨੇ ਨਹੀਂ ਦਿਖਾਉਣਾ, ਕਿਉਂਕਿ ਮਿਸਤਰੀਆਂ ਦੀ ਢਿੱਡ ਪੀੜ ਵੀ ਕਈਆਂ ਦੇ ਇਹੋ ਜਿਹੀ ਹੁੰਦੀ ਹੈ। ਬਹੁਤ ਪਿਆਰ ਕਰਨ ਵਾਲੇ ਸੱਜਣ ਆ, ਮੈਂ ਨਾਲੇ ਵੀ ਦੱਸ ਦੇਵਾਂ, ਦੋ ਚਾਰ ਪਰਸੈਂਟ ਹੁੰਦੇ ਆ ਜਿਹੜੇ ਗਲਤ ਕਮੈਂਟ ਕਿਸੇ ਤੋਂ ਪਾਉਂਦੇ ਜਾਂ ਫੇਕ ਆਈਡੀ ਬਣਾਈ ਹੈ। ਕਹਿਣਾ ਦੱਸਣਾ ਫਰਜ਼ ਬਣਦਾ। ਆਹ ਹਾਲ ਵੇਖੋ, ਇਹ ਰਾਡ ਨਵੀਂ ਵੀ ਪਾਉਣੀ ਪੈ ਸਕਦੀ ਹੈ। ਸੋ ਦੋਸਤੋ, ਸਮਾਨ ਪਾਉਣ ਪਿੱਛੇ ਬਹੁਤ ਕਲਪਨਾ ਪੈਂਦਾ, ਕਸਟਮਰ ਨਹੀਂ ਪਵਾ ਕੇ ਰਾਜੀ। ਇਸ ਕਰਕੇ ਮਨ ਕਰਦਾ ਵੀ ਕਿਸੇ ਬੰਦੇ ਦਾ ਜੇ ਕੋਈ ਆਇਆ ਤੁਹਾਨੂੰ ਇਦਾਂ ਹੀ ਮੋੜ ਦਈਏ। ਇਹ ਸਪੋਰਟ ਰਾਡ ਅਸੀਂ ਨਵੀਂ ਮੰਗਾਈ, ਜਿਹੜੀ ਗੱਲ ਸਮਝਾਈ ਜਿਵੇਂ ਚੌਂਟਾ ਵਿੰਗਾ ਕਰਤਾ, ਗਰਮ ਕਰਕੇ ਸਪੋਰਟ ਰਾਡ ਵਿੰਗੀ ਕਰਤੀ, ਇਕੁਅਲ ਪਈ ਆ ਸਪੋਰਟ ਰਾਡ ਇੱਕ ਦੂਜੇ ਦੇ ਉੱਪਰ। ਇਹਦੇ ਐਂਗਲ ਦਾ ਫਰਕ ਵੇਖੋ। ਪਰ ਉਹੀ ਗੱਲ ਹੋ ਜਾਂਦੀ ਹੈ ਵੀ ਮਿਸਤਰੀ ਚਨਾਈ ਵਾਲਾ ਚਨਾਈ ਕਰ ਜਾਂਦਾ, ਉਹ ਕਹਿੰਦਾ ਜਿਹੜਾ ਫਰਕ ਰਹਿ ਗਿਆ ਪਲਸਤਰ ਵਾਲਾ ਕੱਢ ਦੂ, ਫਿਰ ਪਲਸਤਰ ਵਾਲਾ ਕਹਿੰਦਾ ਕੋਈ ਗੱਲ ਨਹੀਂ ਜੀ ਰੰਗ ਵਾਲਾ ਕੱਢ ਦੂ, ਤੇ ਰੰਗ ਵਾਲੇ ਤੋਂ ਬਾਅਦ ਫਿਰ ਲੱਕੜ ਵਾਲਾ ਕੱਢ ਦੂ, ਤੇ ਐਂ ਤੁਰਿਆ ਜਾਂਦਾ। ਜਿਹੜਾ ਫਰਕ ਇੱਥੇ ਕੱਢ ਕੇ ਤੋਰੀਦਾ, ਜਿਹਦੇ ਪਿੱਛੇ ਕਲਪੀਦਾ, ਕਲਪਨਾ ਨਹੀਂ ਚਾਹੁੰਦੇ। ਜਿਹਨੇ ਕੰਮ ਕਰਾਉਣਾ ਹੋਵੇ ਆ ਜਾਇਆ ਕਰੋ, ਤੇ ਨਹੀਂ ਤਾਂ ਵੀਰ ਜੀ ਐਂ ਬਰੰਗ ਹੀ ਮੋੜਾਂਗੇ, ਕਿਉਂਕਿ ਸ਼ਬਦ ਕਹੇ ਬੁਰੇ ਲੱਗਦੇ ਲੋਕਾਂ ਨੂੰ। ਜਿਹੜੀਆਂ ਗੱਡੀਆਂ ਦੇ ਵਿੱਚ ਨੁਕਸ ਪਏ ਹੋਏ ਆ, ਅਲਾਏ ਵੀਲ ਪਵਾ ਲੈਂਦੇ ਨੇ। ਪਹਿਲਾਂ ਬਾਰਾਂ ਇੰਚੀ ਦਾ ਸਾਈਜ਼ ਹੁੰਦਾ, ਉੱਥੇ ਚੌਦਾਂ ਪਵਾ ਲਿਆ, ਉੱਥੇ ਤੇਰਾਂ ਪਵਾ ਲਿਆ, ਟਾਇਰ ਚੌੜਾ ਪਵਾ ਲਿਆ। ਜਦੋਂ ਟਾਇਰ ਚੌੜਾ ਪਾਉਣਾ, ਜਿੰਨੇ ਸਪੇਸ ਉਹਦੇ 'ਚ ਹੈਗੀ ਹੈ ਉਹਨੇ ਓਨੇ ਹੀ ਲੈਣਾ। ਪਰ ਜਦੋਂ ਵੱਡਾ ਟਾਇਰ ਚੌੜਾ ਪੈ ਜਾਂਦਾ, ਫਿਰ ਉਹ ਮਿਸਤਰੀ ਕਹਿੰਦਾ ਕੋਈ ਗੱਲ ਨਹੀਂ ਜੀ ਆਪਾਂ ਜੁਗਾੜ ਕਰ ਦਿੰਦੇ ਹਾਂ, ਉਹ ਵਿੰਗੀਆਂ ਕਰ ਦਿੰਦੇ ਆ। ਜਦੋਂ ਵਿੰਗੀ ਹੋ ਜਾਂਦੀ ਤੁਹਾਡੇ ਸਾਹਮਣੇ। ਆਪਾਂ ਹੁਣ ਇਹਨੂੰ ਇਸ ਤੋਂ ਬਾਅਦ ਡੈਂਟਰ 'ਤੇ ਜਾਣਾ, ਡੈਂਟਰ 'ਤੇ ਜਾਣਾ, ਜਿਹੜਾ ਫਰਕ ਕੱਢਣਾ ਉਹ ਵੀ ਆਪਾਂ ਦਿਖਾ ਦਈਏ। ਐਕਚੁਅਲੀ 'ਚ ਆਹ ਵਾਲੀ ਜਿਹੜੀ ਚੀਜ਼ ਹੈ ਵੱਜ ਵੱਜ ਕੇ ਖੱਡੇ 'ਚ ਇਕੱਠੀ ਹੋ ਜਾਂਦੀ ਹੈ। ਇੱਥੋਂ ਜੈਕ ਇੱਥੇ ਲੱਗੂਗਾ ਤੇ ਇਹਨੂੰ ਗਾਂਹ ਖਿੱਚਣਗੇ, ਜਦੋਂ ਗਾਂਹ ਖਿੱਚਿਆ ਗਿਆ ਇਹ ਆਟੋਮੈਟਿਕ ਸਾਰੇ ਦਾ ਸਾਰਾ ਸਣੇ ਚੌਂਟੇ ਹਿੱਸਾ ਅੱਗੇ ਹੋ ਜਾਣਾ ਹੈਗਾ, ਕਿਉਂਕਿ ਇਹ ਫਿਟਿੰਗ ਹੁੰਦੀ ਨਹੀਂ ਹੋਣੀ ਇਹਦੀ। ਦੋਸਤੋ, ਇੱਕ ਚੀਜ਼ ਦਿਖਾਉਣੀ ਹੈ ਤੇ ਕਮੈਂਟ ਵੀ ਪੜਾਉਣਾ, ਜਿਹਦੀ ਆਈਡੀ ਬਲੌਕ ਹੋਵੇ ਮਿੱਤਰੋ, ਆਈਡੀ ਬੋਲ ਖੋਲ ਕੇ ਪਾਇਆ ਕਰੋ ਕਮੈਂਟ। ਜੇ ਊਂ ਸੜਨਾ ਹੈ ਤੇ ਸੜੀ ਚੱਲੋ, ਜਿੱਥੇ ਪੈਸੇ ਲੱਗਦੇ ਆ ਲਾਈਦੇ ਆ, ਗਾਹਕ ਦਾ ਕੰਮ ਹੀ ਇਹੋ ਜਿਹਾ ਕਰ ਦਈਦਾ ਇੱਕ ਵਾਰੀ, ਮੁੜ ਕੇ ਜਿਵੇਂ ਨਵੀਂ ਪੰਜ ਸਾਲ ਚੱਲਦੀ ਐਂ ਚੱਲੂ। ਕਮਾਈ ਬੇਟਾ, ਲਓ ਜੀ, ਐਕਸਲ 'ਚ ਇੰਨਾ ਜ਼ਿਆਦਾ ਫਰਕ ਪੈ ਗਿਆ, ਇਹ ਵਿੰਗਾ ਹੋਇਆ ਹੋਇਆ ਇਹਦੀ ਰਾਡ ਸ਼ੌਕਰ ਦੀ, ਜੋ ਸ਼ੌਕਰ ਦੀ ਰਾਡ ਵਿੰਗੀ ਹੈ ਨਾਲ ਫਿਰ ਉੱਤੇ ਘਮਾਈਓ ਮੁਰਲੀ, ਫਿਰ ਐ ਪਾਣੀ ਵਾਂਗੂ ਆਹ ਚੱਲਦਾ, ਰਾਡ ਪਾਣੀ ਵਾਂਗੂ ਚੱਲਦੀ ਹੈ। ਜਿੰਨਾ ਚਿਕਰ ਇਹ ਰਾਡ ਵਿੰਗੀ ਹੈ, ਜਦੋਂ ਸਟੀਅਰਿੰਗ ਕਟਾਈ ਕਰੋਗੇ ਤਾਂ ਜਿਹੜੇ ਬੇਵਕੂਫ ਨੇ ਕਮੈਂਟ ਪਾਇਆ, ਮੈਂ ਬੇਵਕੂਫ ਕਹੂੰਗਾ ਤਾਂ ਇਹ ਬੇਵਕੂਫ ਸ਼ਬਦ ਵਰਤ ਰਿਹਾ, ਜਿਸ ਬੰਦੇ ਨੂੰ ਪਤਾ ਨਹੀਂ ਹੈਗਾ ਵੀ Camber ਦੀ Accuracy ਕੀ ਹੁੰਦੀ ਹੈ। Camber ਦੀ Accuracy ਇਹ ਹੁੰਦੀ ਹੈ ਵੀ ਬਿਲਕੁਲ ਵੀ ਟਾਇਰ ਉੱਤੋਂ ਜਦੋਂ ਜਿਹੜੇ ਐਂਗਲ ਤੇ ਕਰ ਦਈਏ ਕਟਾਈ ਕੀਤੀ ਉਹਦਾ ਐਂਗਲ ਨਾ ਹਿੱਲੇ। ਇਹ ਜਿਵੇਂ ਰਾਡ ਵਿੰਗੀ ਹੈ ਉਨਾ ਹੀ ਉਹ ਟਾਇਰ ਨੂੰ ਵੱਧ ਘੱਟ ਘਸਾਊਗੀ ਜਿਵੇਂ ਤੁਸੀਂ ਚੱਲੋਗੇ, ਠੀਕ ਹੈ। ਹੁਣ ਤੁਹਾਨੂੰ ਕਮੈਂਟ ਵੀ ਦਿਖਾਉਣੇ ਆ। ਬਾਈ ਦੀ ਆ ਰਾਡ ਵੀ ਵਿੰਗੀ ਸੀ, ਜੇ ਰਾਡ ਨਹੀਂ ਪਾਉਂਦੇ ਤਾਂ ਜਾਂ ਆ ਬਾਈ ਦੇ ਮਗਰ ਲੱਗਣਾ ਪਊ ਜਿਹਨੇ ਬਲੌਕ ਕਰਕੇ ਆਈਡੀ ਮੈਸੇਜ ਪਾਇਆ। ਬੇਟਾ ਖੋਲੀ, ਲਓ ਜੀ ਮੈਸੇਜ ਪੜ੍ਹਾ ਦਈਏ ਸੱਜਣੋ, ਪੜ੍ਹ ਲਓ ਮੈਸੇਜ ਆ ਲਓ। ਦੇਖੋ ਬਾਈ ਜੀ, ਜਿਹਦਾ ਕੰਮ ਕਰ ਦਈਦਾ ਨਾ ਉਹਨੂੰ ਜ਼ਰੂਰਤ ਨਹੀਂ ਪੈਂਦੀ, ਤੇ ਜਿਹਦੇ ਦਿਲ 'ਚ ਖੋਟ ਹੋਵੇ ਫਿਰ ਇਹੋ ਜਿਹੇ ਕਮੈਂਟ ਨੂੰ ਉਹ ਨਸ਼ਰ ਨਹੀਂ ਕਰਦਾ। ਮੈਂ ਕਸ਼ਰ ਨਸ਼ਰ ਇਸ ਕਰਕੇ ਕਰਦਾ, ਇਹਦੀ ਆਈਡੀ ਖੋਲੋ, ਅੱਗੇ ਜਾ ਕੇ ਇਹਨੇ ਆਈਡੀ ਨੂੰ ਆਪਦੀ ਨੂੰ ਬਲੌਕ ਕੀਤਾ ਹੋਇਆ। ਦੋਸਤੋ, ਇਹ ਗੱਲ ਮੈਂ ਮਜਬੂਰੀ 'ਚ ਦਿਖਾਈ ਹੈ। ਇਹ ਹਰ ਵੀਡੀਓ ਦੇ ਵਿੱਚ ਮਹਿੰਗਾ ਜੀ, ਸਸਤਾ ਜੀ। ਮੈਂ ਆਲਰੇਡੀ ਕਹਿਣਾ ਵੀਰੇ ਮੈਂ ਮਹਿੰਗਾ ਹੈ। ਤੈਨੂੰ ਇਸ ਕਮੈਂਟ ਤੋਂ, ਇਸ ਇਸ ਬਾਈ ਦੇ ਕਮੈਂਟ ਦਾ ਮੈਂ ਇਸ ਵੀਡੀਓ 'ਚ ਜਵਾਬ ਦਿੱਤਾ। ਜੇ ਇਹੋ ਜਿਹੇ ਮਿਸਤਰੀ ਕੋਲ ਜਾ ਕੇ ਤੂੰ ਸਸਤਾ ਕਰਾਏਂਗਾ ਤੇ ਜੋ ਮਰਜ਼ੀ ਕਰ, ਮੈਂ ਕਿਸੇ ਤੋਂ ਕੀ ਕਰਾਉਣਾ ਭਰਾ ਜੀ। ਤੁਸੀਂ ਪਿਆਰ ਕਰਦੇ ਹੋ, ਆਪਾਂ ਗੱਲ ਸਮਝਾ ਦਿੰਦੇ ਹਾਂ। ਜਿਹੜਾ ਵਿਅਕਤੀ ਕੋਈ ਪਿਆਰ ਕਰਦਾ, ਕੰਮ ਕਰਾਉਣਾ ਆਉਂਦਾ, ਆਵੇ ਪੈਸੇ ਖਰਚਦੇ ਆ ਜੀ, ਸਦਕੇ ਆਵੇ। ਮੈਂ ਤਾਂ ਵੀਰੇ ਮਹਿੰਗਾ ਹਾਂ, ਮਹਿੰਗਾ ਰਹੂੰਗਾ। ਮੇਰੇ ਵੱਲੋਂ ਦਸ ਵਾਰੀ ਕਮੈਂਟ ਪਾਵੇ, ਇਹਦਾ ਜ਼ਿਕਰ ਹੋਰ ਕਿਸੇ ਵੀਡੀਓ 'ਚ ਨਾ ਮੈਂ ਕਮੈਂਟ ਕਰੂੰਗਾ ਨਾ ਕੁਛ ਕਹੂੰਗਾ। ਇਹਦੀ ਵੀਡੀਓ ਇਹਦਾ ਮੈਂ ਕਮੈਂਟ ਤਾਂ ਬਲੌਕ ਕਰਦਾ ਹੁੰਦਾ, ਇਹ ਹੋਰ ਮਿਸਤਰੀਆਂ ਨੂੰ ਮੇਰੀ ਵੀਡੀਓ ਦੇ ਵਿੱਚ ਕਮੈਂਟ ਪਾ ਕੇ ਪ੍ਰਮੋਟ ਕਰਦਾ। ਕਮੈਂਟ ਪਾ ਵੀਰੇ, ਮੇਰੇ ਲਈ ਗਾਲਾਂ ਵੀ ਕੱਢ, ਧੰਨਵਾਦ, ਜਿਉਂਦਾ ਵਸਦਾ ਰਹਿ, ਤੇਰਾ ਜਵਾਬ ਮੈਂ ਦੇਤਾ। ਉਵੇਂ ਉਹ ਖੰਭ ਜੇ ਖਿਲਣ ਲੱਗੇ। ਇੱਧਰ ਵੇਖ ਹੁਣ ਕਮਾਈ ਪੁੱਤ, ਆ ਲਓ ਇਹਦੇ ਬੈਰਿੰਗ ਪੁੱਤ ਕਿੱਥੇ ਜਿਹੜੇ ਪੁਰਾਣੇ। ਇੰਨੀ ਬਰੀਕੀ ਤੱਕ ਜਾਈਦਾ ਤੇ ਬਰੀਕੀ ਤੱਕ ਹੀ ਸਮਝਾਈਦਾ। ਜਿਹੜਾ ਵੀ ਮਿਸਤਰੀ ਜਾਂ ਕੋਈ ਵੀ ਕਾਪੀ ਕਰੇ ਕੋਈ ਫਰਕ ਨਹੀਂ ਪੈਂਦਾ। ਮੈਂ ਕਹਿੰਦਾ ਸਮਾਜ ਨੂੰ ਸਮਝਾਇਆ ਜਾਂ ਚੰਗਾ ਕੰਮ ਕਰਦਿਆਂ ਕਿਸੇ ਵਿਅਕਤੀ ਕੋਲੇ ਕਿਸੇ ਵਿਅਕਤੀ ਕੋਲੇ ਕੰਮ ਦੀ ਕੋਈ ਕਮੀ ਨਹੀਂ ਹੁੰਦੀ। ਨਾ ਮੇਰੇ ਕੋਲੇ ਕੰਮ ਦੀ ਕਮੀ ਹੈ, ਨਾ ਪਰਮਾਤਮਾ ਕਿਸੇ ਹੋਰ ਮਿਸਤਰੀ ਕੋਲੇ ਵੀ ਕੰਮ ਦੀ ਕਮੀ ਰੱਖੇ, ਕਿਉਂਕਿ ਕੰਮ ਤਾਂ ਕਿਰਤ ਹੈ ਬੰਦੇ ਦੀ, ਰੁਜ਼ਗਾਰ ਹੈ। ਖਾਣਾ ਪੀਣਾ ਕਿੱਥੋਂ ਆ? ਕੰਮ ਤੋਂ ਕਰਨਾ। ਹਾਂ, ਕੰਮ ਇਮਾਨਦਾਰੀ ਨਾਲ ਤੇ ਸਾਫ਼ ਸੁਥਰਾ ਜ਼ਰੂਰ ਕਰਨ। ਆਪਾਂ ਬੁਸ਼ ਵੀ ਪਾਏ ਆ, ਆਪਾਂ ਐਂਡ ਵੀ ਪਾਏ ਆ, ਆਪਾਂ ਵਾਲ ਜੁਆਇੰਟ ਵੀ ਪਾਏ ਆ, ਆਪਾਂ ਸਾਰੀ ਗੱਲ ਸਮਝਾਈ ਹੈ। ਸੋ ਕਲਿੱਪਰ ਵਾਲੀਆਂ ਜਿਹੜੀਆਂ ਪਹਿਲੀਆਂ ਪਿੰਨਾਂ ਸੀ ਉਹਨਾਂ ਦੀ ਹਾਲਤ ਤੇ ਹੁਣ ਵਾਲੀਆਂ ਦੀ ਹਾਲਤ ਵੇਖੋ ਕਿਵੇਂ ਹੈ। ਪਲੰਜਰ ਸਾਈਜ਼ ਕਰਾਤਾ ਵੀਰੋ, ਪਲੰਜਰ ਸਾਈਜ਼ ਕਰਾ ਦਿਆ ਕਰੋ ਮਿਸਤਰੀ ਵੀਰੋ। ਕਮੈਂਟ ਸ਼ੱਕ ਦੀ ਬਾਈ ਨੂੰ ਗਲਤ ਪਾ ਦਿਆ ਕਰੋ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿਸੇ ਗੱਲ ਨਾਲ। ਆਪਾਂ ਤਾਂ ਉਸ ਕਿਨਾਰੇ ਤੇ ਖੜੇ ਆ ਵੀ ਬੜਾ ਕੰਮ ਕਰਕੇ ਦੇਖ ਲਿਆ ਤੇ ਥੱਕ ਚੁੱਕੇ ਆ। ਆਪਾਂ ਤਾਂ ਸਮਝਾ ਰਹੇ ਹਾਂ ਲੋਕਾਂ ਨੂੰ, ਠੀਕ ਹੈ ਨਾ। ਤੇ ਇਹ ਹੁਣ ਕੰਮ ਦੀ ਜਿਹੜੀ ਜੌਬ ਹੈ, ਇਹ ਸਿੰਪਲ ਸਰਵਿਸ ਕਰਨੀ ਆਪਾਂ, ਮੇਜਰ ਵੀ ਨਹੀਂ ਕਰਨੀ ਗੀ। ਸ਼ਾਕਰ ਜਿਹੜੀਆਂ ਜਿਹੜੀਆਂ ਚੀਜ਼ਾਂ ਪੈਂਦੀਆਂ ਪਾਉਣੇ ਆਪਾਂ। Brake pad, rotor turn, shocker ਨਵੇਂ, ਸਟੀਅਰਿੰਗ ਐਂਡ ਵਾਲ ਜੁਆਇੰਟ ਚੌਂਟੇ, ਸਪੋਰਟ ਰਾਡ, ਚੌਂਟੇ ਨਵੇਂ। ਤੇ ਮਿੱਤਰੋ ਫਿਰ ਕਮੈਂਟ ਕਰਨਾ ਤਾਂ ਅਗਲੇ ਦਾ ਹੱਕ ਬਣਦਾ ਹੀ ਹੈ ਨਾ ਵੀ ਬਾਈ ਨੇ ਸਮਾਨ ਸਾਰਾ ਹੀ ਪਾਤਾ, ਹੁਣ ਇਹ ਨਹੀਂ ਮੁੜ ਕੇ ਆਉਂਦਾ। ਮੁੜ ਕੇ ਵੀਰੇ ਜਦੋਂ ਕੰਮ ਪ੍ਰੋਪਰ ਹੋ ਜਾਂਦਾ, ਕਾਹਦਾ ਕਿਸੇ ਨੇ ਦੁਬਾਰਾ ਆਉਣਾ ਹੁੰਦਾ। ਅਗਲੇ ਦਾ ਇੱਕ ਵਾਰੀ ਨੁਕਸ ਨਿਕਲ ਜਾਂਦਾ, ਕੁਛ ਕੰਮ ਇੱਥੇ ਸਮਝ ਜਾਂਦੇ ਆ। ਸੋ ਸਮਝਦਾਰ ਲਈ ਇਸ਼ਾਰਾ ਬਹੁਤ ਹੈ ਸੱਜਣੋ। ਜੇ ਕੰਮ ਲੋਕੀ ਕਰਦੇ ਹੋਣ ਵਧੀਆ ਤਰੀਕੇ ਨਾਲ ਤੇ ਫਿਰ ਲੋਕ ਕਿਉਂ ਸਾਡੇ ਕੋਲੇ ਆਉਣ? ਤੇ ਫਿਰ ਕੰਮ ਜਦੋਂ ਹੁੰਦੇ ਆ ਬਹੁਤ ਸਾਰੇ, ਤਾਂ ਉਦੋਂ ਸਾਨੂੰ ਫਿਰ ਰਿਜ਼ਲਟ ਦੇਣ ਪਿੱਛੇ ਵੀ ਜਿਹੜੀ ਵੀ ਕੋਈ ਕਮੀ ਪੇਸ਼ੀ ਆ ਉਹ ਦੂਰ ਕਰਨੀ ਪੈਂਦੀ ਹੈ। ਹਾਂਜੀ ਦੋਸਤੋ, ਸਾਰਾ ਸਮਾਨ ਇਕੱਠਾ ਕਰਕੇ ਬਾਈ ਨੂੰ ਫੜਾ ਦੇਣਾ। ਹੁਣ ਬਾਈ ਨੂੰ ਪੁੱਛਦੇ ਆ ਵੀ ਕੀ ਬਣਿਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਬਾਈ ਜੀ, ਜੋ ਸੋਚ ਕੇ ਆਏ ਸੀ ਉਸ ਤੋਂ ਕੀ ਵੱਖਰਾ ਹੋਇਆ?
ਬਹੁਤ ਵਧੀਆ ਜੀ, ਯਾਨੀ ਕਿ ਜਿੰਨਾ ਆਪਣਾ ਕੰਮ ਸੀਗਾ ਓਕੇ ਹੋਇਆ ਵਧੀਆ। ਪਹਿਲਾਂ ਮਤਲਬ ਕਾਫੀ ਪ੍ਰੋਬਲਮ ਸੀਗੀਆਂ ਸਟੀਅਰਿੰਗ ਦੀਆਂ ਤੇ ਸਾਈਡ ਤੇ ਸ਼ਾਕਰ ਵਗੈਰਾ ਦੀਆਂ। ਹੁਣ ਟਰਾਈ ਲਈ ਹੈ ਗੱਡੀ ਦੀ, ਓਕੇ ਹੈ ਜਮਾਂ ਜੀ।
ਸ਼ੌਕਰ ਵਿੰਗੇ ਸੀ, ਸਪੋਰਟ ਰਾਡ ਵਿੰਗੀ ਸੀ, ਚੌਂਟੇ ਦੀ ਗੋਲੀ ਬਾਹਰ ਨਿਕਲਣ ਵਾਲੀ ਸੀ, ਕਿਉਂਕਿ ਇਹ ਇੰਨੀ ਕੁ ਰਿਸਕੀ ਸੀ, ਜੇ ਆਪਾਂ ਹੋਰ ਦੋ ਚਾਰ ਦਿਨ ਨਾ ਦੇਖਦੇ ਤੇ ਗੋਲੀ ਬਾਹਰ ਆਉਣ ਵਾਲੀ ਸੀ।
ਹਾਂਜੀ। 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 ਹਾਂਜੀ, ਬਾਹਰ ਆਉਣ ਵਾਲੇ।
ਆਪਾਂ ਪੈਸੇ ਲਾਉਣ ਨੂੰ ਗੱਡੀ ਤੇ ਜਿਹੜੇ ਲੱਗਦੇ ਉਹ ਤਾਂ ਲੱਗਣੇ ਲੱਗਣੇ ਸੀ, ਇਸ ਤੋਂ ਇਲਾਵਾ ਹੋਰ ਜਿਹੜੀ ਦੁਰਘਟਨਾ ਹੋਣ ਦੇ ਚਾਂਸਸ ਸੀ।
ਹਾਂਜੀ ਹਾਂਜੀ। ਸਹੀ ਗੱਲ ਹੈ।
ਪੈਸੇ ਲਾਇਆ ਗੁਜ਼ਾਰਾ ਹੋ ਜਾਂਦਾ।
ਲਾਉਣੇ ਪੈਂਦੇ ਆ ਜੀ ਜਦੋਂ ਫਿਰ ਆਪਾਂ ਕੋਈ ਚਲਾਉਣੀ।
ਹੁਣ ਮੰਨ ਲਓ ਜਿੰਨਾ ਕੰਮ ਕੀਤਾ, ਇਹਦਾ ਹਜੇ ਕੰਮ ਹੁੰਦਾ ਆਵਾਜ਼ ਕਰਦੀ ਹੈ, ਇਹਦਾ ਏਸੀ ਆਵਾਜ਼ ਕਰਦਾ, ਠੀਕ ਹੈ, ਉਹ ਤੁਹਾਡਾ ਕੰਮ ਹਜੇ ਪਿਆ ਰਹਿ ਗਿਆ।
ਹਾਂਜੀ। ਹਾਂਜੀ, ਉਹ ਪੈਂਡਿੰਗ।
ਕਲੱਚ ਤੁਹਾਡਾ ਭਾਰਾ ਹੈ। ਜਦੋਂ ਆਪਾਂ ਵੀਡੀਓ ਵੇਖਿਆ ਸੀ ਉਦੋਂ ਕੀ ਸੋਚਦੇ ਸੀ ਬਈ ਸਾਰਾ ਕਰਾਉਣਾ ਬਾਈ, ਸਾਰੇ ਦੇ ਵਿੱਚ ਬਾਈ ਜੀ ਹਰੇਕ ਬੰਦੇ ਦਾ ਇੱਕ ਬਜਟ ਹੁੰਦਾ, ਬਜਟ ਦੇ ਮੁਤਾਬਕ ਗੱਡੀ ਕਿੰਨੀ ਕੁ ਮਹਿੰਗੀ ਹੈ, ਤੁਸੀਂ ਇਹਨੂੰ ਪਿਆਰ ਕਿੰਨਾ ਕੁ ਕਰਦੇ ਹੋ ਵੀ ਯਾਰ ਕੋਈ ਫਰਕ ਨਹੀਂ, ਇਹ ਤਾਂ ਸਾਡੀ ਨਾ ਵੱਡਿਆਂ ਵਡੇਰਿਆਂ ਦੀ ਨਿਸ਼ਾਨੀ ਰੱਖੀ ਹੈ, ਉਹਦੇ ਮੁਤਾਬਕ ਤਾਂ ਪੈਸੇ ਲਾਉਣੇ ਜਾਇਜ਼ ਬਣਦੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਜਦੋਂ ਤੁਹਾਡੀਆਂ ਗੱਡੀਆਂ ਚੱਲ ਕੇ ਹਾਲਤ ਇਹੋ ਜਿਹੀ ਹੁੰਦੀਆਂ ਤੇ ਇੱਕੋ ਦਮ ਪੈਸੇ ਲਾਉਣੇ ਪੈਂਦੇ ਆ। ਤੇ ਕਈ ਭਾਈ ਕਮੈਂਟ ਵਾਲੇ ਵੀ ਕਹਿ ਦਿੰਦੇ ਆ ਤੈਨੂੰ ਮੈਂ ਵੀ ਢੇਰ ਲਾਤਾ, ਇਹ ਤੈਨੂੰ ਦੇ ਦੇਣਾ ਸਾਰਾ, ਠੀਕ ਹੈ, ਬੈਰਿੰਗ ਵੀ ਆਵਾਜ਼ ਕਰਦਾ, ਸ਼ੌਕਰ ਵੀ ਹੈ, ਐਂਡ ਵੀ ਹੈ, ਸਟੀਅਰ ਵੀ ਖੋਲ੍ਹਣਾ, ਫਿਰ ਉਦੋਂ ਬਾਈ ਜੀ ਪੈਸੇ ਲਾਏ ਬਿਨਾਂ ਗੁਜ਼ਾਰਾ ਨਹੀਂ ਹੁੰਦਾ।
ਹਾਂਜੀ। ਨਹੀਂ ਹੁੰਦਾ।
ਹੁਣ ਹੈਪੀ ਹੈ, ਖੜਕੇ ਹਟ ਗਏ ਕਿ ਹੈਗੇ ਆ?
ਹਾਂਜੀ, ਓਕੇ। ਹਟ ਗਏ।
ਹੁਣ ਟਾਇਰ ਤੇ ਅਲਾਈਨਮੈਂਟ ਕਰਵਾ ਲਈ, ਟਾਇਰ ਪੈਂਦੇ ਆ ਤੇ ਅਲਾਈਨਮੈਂਟ ਆਪਦੀ ਜਾ ਕੇ ਸਿੱਧਾ ਹੁਣ ਟਾਇਰਾਂ ਵਾਲੇ ਦੇ ਲਾ ਦੇ।
ਉਹ ਕਰਵਾ ਦਿੰਦੇ ਹਾਂ, ਹਾਂਜੀ। ਹਾਂਜੀ ਹਾਂਜੀ।
ਧੰਨਵਾਦ ਭਾਈ।
ਓਕੇ।